ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਆਪਣਾ ਮਨਪਸੰਦ YouTube channel ਸਿਰੜ ਨਿਸ਼ਾਨੇ ਤੇ ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇਤਿਹਾਸ ਦੀ ਅਗਲੀ ਕੜੀ ਲੈ ਕੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਜੰਗ ਜੋ ਆਗਰਾ 'ਚ ਹੋਈ ਹੈ, ਜਿਹਨੂੰ ਜਾਜੂ ਦੀ ਜੰਗ ਵੀ ਕਿਹਾ ਜਾਂਦਾ ਹੈ, ਇਹ ਅਸਲ ਵਿੱਚ ਔਰੰਗਜ਼ੇਬ ਦੇ ਦੋ ਪੁੱਤਰਾਂ ਦੇ ਵਿਚਕਾਰ ਜੰਗ ਸੀ, ਤਾਰਾ ਸ਼ਾਹ ਮੁਅੱਜ਼ਜ਼ ਤੇ ਤਾਰਾ ਆਜ਼ਮ, ਜਿਹਨੂੰ ਸ਼ਾਹ ਆਲਮ ਵੀ ਕਿਹਾ ਜਾਂਦਾ ਹੈ। ਗੁਰੂ ਸਾਹਿਬ ਜੀ ਦਾ ਜਫਰਨਾਮਾ ਪੜ੍ਹ ਕੇ ਔਰੰਗਜ਼ੇਬ ਮਨ ਤੇ ਗੱਲ ਲਾ ਲੈਂਦਾ ਹੈ ਤੇ ਨਾਲ ਹੀ ਇੱਛਾ ਵੀ ਜ਼ਾਹਰ ਕਰਦਾ ਹੈ ਕਿ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ, ਮੈਂ ਮਿਲਣਾ ਹੈ। ਉਸ ਸੰਦੇਸ਼ੇ ਨੂੰ ਮੁੱਖ ਰੱਖ ਕੇ ਗੁਰੂ ਸਾਹਿਬ ਮਹਾਰਾਸ਼ਟਰ ਦੀ ਤਰਫ ਤੁਰ ਪੈਂਦੇ ਨੇ। ਅਜੇ ਰਾਜਪੂਤਾਨੇ 'ਚ ਵਿਚਰ ਰਹੇ ਨੇ। ਬਹਾਦਰ ਸ਼ਾਹ ਉਧਰੋਂ ਇੱਧਰ ਨੂੰ ਚੱਲ ਰਿਹਾ ਸੀ, ਰਸਤੇ 'ਚ ਉਸ ਦੀ ਮੌਤ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਨੂੰ ਸੰਦੇਸ਼ਾ ਮਿਲ ਜਾਂਦਾ ਹੈ। ਉਧਰ ਉਸ ਸਮੇਂ ਔਰੰਗਜ਼ੇਬ ਦਾ ਵੱਡਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਜ਼ ਉਹ ਪੱਛਮ ਦੀ ਦਿਸ਼ਾ 'ਚ ਗਿਆ ਹੋਇਆ ਮੁਹਿੰਮ ਸਰ ਕਰਨ ਵਾਸਤੇ, ਅੱਜ ਕੱਲ੍ਹ ਦਾ ਪਾਕਿਸਤਾਨ ਦਾ ਏਰੀਆ ਜਿਹਨੂੰ ਕਿਹਾ ਜਾਂਦਾ ਹੈ। ਦੂਸਰਾ ਪੁੱਤਰ ਤਾਰਾ ਆਜ਼ਮ, ਜਿਹਨੂੰ ਸ਼ਾਹ ਆਲਮ ਕਿਹਾ ਜਾਂਦਾ ਹੈ, ਉਹ ਦਿੱਲੀ ਦੇ ਨੇੜੇ ਪਰਲੇ ਪਾਸੇ ਹੈ। ਉਹ ਮੌਕੇ ਦਾ ਫਾਇਦਾ ਉਠਾਉਂਦਾ ਹੈ ਤੇ ਔਰੰਗਜ਼ੇਬ ਦੀ ਗੱਦੀ ਤੇ ਕਾਬਜ ਹੋ ਜਾਂਦਾ ਹੈ। ਉਸ ਕੋਲ ਲਗਭਗ ਡੇਢ ਲੱਖ ਡੇਢ ਲੱਖ ਦੀ ਫੌਜ ਵੀ ਹੈ। ਜਦੋਂ ਸ਼ਹਿਜ਼ਾਦਾ ਮੁਅੱਜ਼ਜ਼ ਨੂੰ ਪਤਾ ਲੱਗਦਾ ਹੈ ਕਿ ਮੇਰੀ ਹੱਕ ਗੱਦੀ ਤੇ ਹੱਕ ਮੇਰਾ ਸੀ, ਕਬਜ਼ਾ ਤਾਰਾ ਆਜ਼ਮ ਨੇ ਕਰ ਲਿਆ, ਸ਼ਾਹ ਆਲਮ ਨੇ ਕਰ ਲਿਆ, ਤਾਂ ਉਸ ਸਮੇਂ ਉਸ ਨੂੰ ਯਾਦ ਆਉਂਦੀ ਹੈ ਕਿ ਗੁਰੂ ਨਾਨਕ ਦਾ ਘਰ, ਗੁਰੂ ਗੋਬਿੰਦ ਸਿੰਘ ਜੀ ਦੀ ਗੱਦੀ, ਜਿਨ੍ਹਾਂ ਦਾ ਹੱਕ ਖੁੱਸਦਾ ਹੈ, ਉਹਨਾਂ ਦੀ ਮਦਦ ਕਰਦੀ ਹੈ। ਤੇ ਉਹ ਭਾਈ ਨੰਦ ਲਾਲ ਜੀ ਨੂੰ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਦਾ ਹੈ। ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈ ਕਿ ਮੇਰੀ ਮਦਦ ਕਰੋ, ਮੇਰਾ ਹੱਕ ਮਾਰਿਆ ਗਿਆ। ਗੁਰੂ ਸਾਹਿਬ ਉਸ ਦੇ ਪਿਤਾ ਦੇ ਸਾਰੇ ਜ਼ੁਲਮ ਭੁੱਲ ਕੇ ਸ਼ਰਨ ਆਏ ਦੀ ਲਾਜ ਰੱਖਦੇ ਨੇ ਤੇ ਉਸ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਧਰਮ ਸਿੰਘ ਜੀ, ਮਾਤਾ ਭਾਗ ਕੌਰ ਜੀ ਦੇ ਸਮੇਤ ਪੰਜ ਸੌ ਖਾਲਸਾ ਫੌਜ ਮਦਦ ਵਾਸਤੇ ਭੇਜਦੇ ਨੇ। ਤਾਂ ਸ਼ਹਿਜ਼ਾਦਾ ਮੁਅੱਜ਼ਜ਼ ਕੋਲ ਵੀ ਆਪਣੀ ਦੋ ਲੱਖ ਦੀ ਫੌਜ ਹੈ ਤੇ ਇਹ ਆਗਰੇ ਦੇ ਕੋਲ ਜਾਜੂ ਦੇ ਪਿੰਡ ਜਗ੍ਹਾ ਦੇ ਉੱਤੇ ਜੰਗ ਹੁੰਦੀ ਹੈ। ਸੰਨ ਸਤਾਰਾਂ ਸੌ ਸੱਤ, ਮਹੀਨਾ ਹੈ ਜੂਨ ਦਾ। ਉਸ ਲੜਾਈ ਦੇ ਵਿੱਚ ਗੁਰੂ ਸਾਹਿਬ ਜੀ ਦੇ ਤੀਰ ਨਾਲ ਤਾਰਾ ਆਜ਼ਮ ਮਾਰਿਆ ਜਾਂਦਾ ਹੈ, ਹਾਥੀ ਦੀ ਖੁਰਜੀ 'ਚੋਂ ਡਿੱਗਦਾ ਹੈ, ਉਹਦੀ ਫੌਜ ਭੱਜ ਜਾਂਦੀ ਹੈ ਤੇ ਮੈਦਾਨ ਸ਼ਹਿਜ਼ਾਦਾ ਮੁਅੱਜ਼ਜ਼ ਦੇ ਹੱਥ ਰਹਿੰਦਾ ਹੈ। ਉਹ ਗੁਰਗੱਦੀ ਤੇ ਬੈਠਦਾ ਹੈ, ਉਹ ਆਪਣੀ ਗੱਦੀ ਤੇ ਬੈਠਦਾ ਹੈ ਤੇ ਬੈਠ ਕੇ ਗੁਰੂ ਸਾਹਿਬ ਜੀ ਦਾ ਬਹੁਤ ਸਤਿਕਾਰ ਕਰਦਾ ਹੈ। ਗੁਰੂ ਸਾਹਿਬ ਜੀ ਨੂੰ ਕਹਿੰਦਾ, ਤੁਸੀਂ ਹੱਕ ਸੱਚ ਦੀ ਲੜਾਈ 'ਚ ਮੇਰੀ ਮਦਦ ਕੀਤੀ ਹੈ, ਮੈਂ ਤੁਹਾਡਾ ਬੜਾ ਅਹਿਸਾਨਮੰਦ ਹਾਂ।
ਉਹ ਆਪਣੀਆਂ ਰਸਮੋ ਰਿਵਾਜਾਂ ਅਨੁਸਾਰ ਗੁਰੂ ਸਾਹਿਬ ਜੀ ਨੂੰ ਬੜੇ ਹੀਰੇ ਜਵਾਹਰਾਤ, ਖਿਲਤਾਂ ਪੇਸ਼ ਕਰਦਾ ਹੈ, ਖਿਆਲਤ ਪੇਸ਼ ਕਰਦਾ ਹੈ ਤੇ ਨਾਲ ਹੀ ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈ ਕਿ ਤੁਹਾਡਾ ਝੰਡਾ, ਨਗਾਰਾ, ਖੇਮਾ, ਤੰਬੂ, ਇਹ ਸਾਰੇ ਤੁਹਾਡੇ ਹੱਕ ਨੇ, ਉਹ ਵੀ ਭੇਟ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਇੱਕ ਆਜ਼ਾਦ ਕੌਮ ਦੀ ਹਸਤੀ ਦੀ ਨਿਸ਼ਾਨੀ ਹੁੰਦੀਆਂ ਨੇ। ਤੇ ਉਹ ਇਹ ਵੀ ਕਹਿੰਦਾ ਹੈ ਕਿ ਗੁਰੂ ਸਾਹਿਬ ਇੱਕ ਧਾਰਮਿਕ ਆਗੂ ਨੇ, ਇਹ ਕਿਸੇ ਦੀ ਪਰਜਾ ਨਹੀਂ, ਕਿਸੇ ਬਾਦਸ਼ਾਹ ਦੇ ਅਧੀਨ ਨਹੀਂ, ਇਹਨਾਂ ਤੇ ਕਿਸੇ ਦਾ ਹੁਕਮ ਨਹੀਂ ਚੱਲੇਗਾ। ਉਹ ਇਹ ਵੀ ਹੁਕਮ ਕਰਦਾ ਹੈ ਕਿ ਗੁਰੂ ਸਾਹਿਬ ਦੇ ਸਭ ਕਿਲੇ, ਜਾਇਦਾਦ ਮੁਗਲ ਸਲਤਨਤ ਸਾਰੇ ਵਾਪਸ ਕਰੇਗੀ। ਤੇ ਉਹ ਇਹ ਵੀ ਕਹਿੰਦਾ ਹੈ, ਇਕਰਾਰ ਕਰਦਾ ਹੈ ਕਿ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਤੇ ਸਿੱਖਾਂ ਤੇ ਜ਼ੁਲਮ ਕਰਨ ਵਾਲੇ ਜਿੰਨੇ ਵੀ ਅਹਿਲਕਾਰ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਉਹ ਇਹ ਵੀ ਕਹਿੰਦਾ ਹੈ ਕਿ ਇਹ ਗੁਰੂ ਸਾਹਿਬ ਜੀ ਦੇ ਰਹਿੰਦਿਆਂ ਮੈਂ ਆਪਣੇ ਰਾਜ ਦੇ ਵਿੱਚ ਹਿੰਦੂਆਂ ਤੇ ਜ਼ੁਲਮ ਨਹੀਂ ਕਰਾਂਗਾ, ਮੁਸਲਮਾਨਾਂ ਦੇ ਬਰਾਬਰ ਅਧਿਕਾਰ ਦਿਆਂਗਾ। ਉਹ ਵੀ ਵਾਅਦਾ ਕਰਦਾ ਹੈ ਕਿ ਮੇਰੀ ਹਕੂਮਤ ਵਿੱਚ ਕਿਸੇ ਦੇ ਧਰਮ ਪ੍ਰਚਾਰ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੋਵੇਗੀ। ਉਧਰ ਰਾਜਪੂਤਾਨੇ 'ਚ ਬਗਾਵਤ ਹੋਈ ਹੈ। ਉਹ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ, ਗੁਰੂ ਜੀ ਮੇਰਾ ਸਾਥ ਦਿਓ, ਮੇਰਾ ਰਾਜ ਅਜੇ ਕੱਚਾ ਪੱਕਾ ਹੈ, ਮੇਰਾ ਸਾਥ ਦਿਓ, ਮੈਂ ਪੱਕਾ ਕਰ ਲਵਾਂ, ਮੈਂ ਤੁਹਾਡੇ ਨਾਲ ਸਾਰੇ ਵਾਅਦੇ ਕੀਤੇ ਜੋ ਕੀਤੇ ਹਨ ਪੱਕੇ ਕਰ ਪੂਰੇ ਕਰਾਂਗਾ। ਤੇ ਉਹ ਗੁਰੂ ਸਾਹਿਬ ਜੀ ਨੂੰ ਨਾਲ ਲੈ ਕੇ ਦੱਖਣ ਨੰਦੇੜ ਵੱਲ ਨੂੰ ਚੱਲ ਪੈਂਦਾ ਹੈ ਤੇ ਰਸਤੇ ਦੇ ਵਿੱਚ ਸਾਰੀਆਂ ਮੁਹਿੰਮਾਂ 'ਚ ਗੁਰੂ ਸਾਹਿਬ ਉਹਦਾ ਸਾਥ ਦਿੰਦੇ ਨੇ। ਲੇਕਿਨ ਗੁਰੂ ਸਾਹਿਬ ਜਦੋਂ ਨੰਦੇੜ ਪਹੁੰਚਦੇ ਨੇ ਤੇ ਮਹਿਸੂਸ ਕਰਦੇ ਨੇ ਕਿ ਬਹਾਦਰ ਸ਼ਾਹ ਆਪਣੇ ਕੀਤੇ ਹੋਏ ਫੈਸਲਿਆਂ ਦੀ, ਆਪਣੇ ਕੀਤੇ ਹੋਏ ਸਮਝੌਤਿਆਂ ਦੀ ਨਾਫਰਮਾਨੀ ਕਰ ਰਿਹਾ, ਉਹ ਤੋਂ ਦੌੜ ਰਿਹਾ ਤੇ ਗੁਰੂ ਸਾਹਿਬ ਅਲੱਗ ਹੋ ਕੇ ਨੰਦੇੜ ਦੇ ਵਿੱਚ ਠਹਿਰ ਜਾਂਦੇ ਨੇ, ਅੱਗੇ ਉਸ ਦਾ ਸਾਥ ਨਹੀਂ ਦਿੰਦੇ। ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਕਹਿੰਦੇ ਨੇ, ਓਟ ਅਕਾਲ ਕੀ ਰੱਖਣੀ ਹੈ, ਪਰਚਾ ਸ਼ਬਦ ਕਾ ਰੱਖਣਾ ਹੈ, ਦੀਦਾਰ ਖਾਲਸੇ ਕਾ ਰੱਖਣਾ ਹੈ। ਤੋ ਉੱਥੇ ਰਹਿੰਦਿਆਂ ਹੀ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਿਆਰ ਕਰਦੇ ਹਨ। ਉੱਥੇ ਰਹਿੰਦਿਆਂ ਹੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੰਦੇ ਹਨ। ਇਹ ਵਿਸਥਾਰ ਅਗਲੀਆਂ ਕੜੀਆਂ ਦੇ ਵਿੱਚ, ਅੱਜ ਦੀ ਕੜੀ 'ਚ ਇੰਨਾ ਹੀ ਕਿ ਗੁਰੂ ਸਾਹਿਬ ਬੇਸ਼ੱਕ ਦੁਸ਼ਮਣ ਦਾ ਪੁੱਤਰ ਵੀ ਆ ਜਾਵੇ, ਜੇ ਉਹ ਸ਼ਰਨ 'ਚ ਆਉਂਦਾ ਹੈ, ਉਹਨੂੰ ਕੰਠ ਲਾਉਂਦੇ ਹਨ। ਇਸ ਜੰਗ ਦੇ ਵਿੱਚ ਵੀ ਗੁਰੂ ਸਾਹਿਬ ਜੀ ਦੀ ਜਿੱਤ ਹੁੰਦੀ ਹੈ। ਸੋ ਅੱਜ ਦੀ ਕੜੀ 'ਚ ਇੰਨਾ ਹੀ। ਇਤਿਹਾਸ ਦਾ ਵਿਵਰਣ ਕਰਦਿਆਂ ਭੁੱਲ ਹੋਈਆਂ ਭੁੱਲਾਂ ਲਈ ਖਿਮਾ ਦੀ ਜਾਚਨਾ।
ਆਪ ਜੀ ਦੇ ਕੋਈ ਸਵਾਲ ਹੋਣ, ਕੋਈ ਚਾਹਤ ਹੋਵੇ, ਕਮੈਂਟ ਬਾਕਸ ਜ਼ਰੂਰ ਦੱਸਿਓ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਜਾਣਕਾਰੀਆਂ ਆਪ ਜੀ ਨੂੰ ਮਿਲਦੀਆਂ ਰਹਿਣ। ਅਗਲੀ ਕਿਸ਼ਤ ਤੱਕ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।